ਜਲੰਧਰ ਜ਼ਿਮਨੀ ਚੋਣਾਂ ਦਾ ਮੈਦਾਨ ਭਖਦਾ ਜਾ ਰਿਹਾ ਹੈ। ਨਾਮਜ਼ਦਗੀਆਂ ਦਾ ਸਿਲਸਿਲਾ ਜਾਰੀ ਹੈ। ਅੱਜ ਕਾਂਗਰਸੀ ਉਮੀਦਵਾਰ ਸੁਰਿੰਦਰ ਕੌਰ ਨੇ ਵੀ ਨਾਮਜ਼ਦਗੀ ਦਾਖਲ ਕਰ ਦਿੱਤੀ ਹੈ। ਇਸ ਦੌਰਾਨ ਉਹਨਾਂ ਦੇ ਨਾਲ ਸਾਂਸਦ ਤੇ ਸਾਬਕਾ ਮੁੱਖ ਮੰਤਰੀ Punjab charanjit channi ਵੀ ਮੌਜੂਦ ਰਹੇ। ਢੋਲ ਧਮਾਕੇ ਦੇ ਨਾਲ ਨਾਮਜ਼ਦਗੀ ਭਰਨ ਤੋਂ ਬਾਅਦ ਸੁਰਿੰਦਰ ਕੌਰ ਤੇ ਚੰਨੀ ਹੋਰਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਦਾਅਵਾ ਕੀਤਾ ਗਿਆ ਕਿ ਇਹ ਜ਼ਿਮਨੀ ਚੋਣਾਂ congress ਪਾਰਟੀ ਹੀ ਜਿੱਤੇਗੀ।
ਐਲਾਨੇ ਗਏ ਸਾਡੇ ਉਮੀਦਵਾਰ ਸ਼੍ਰੀਮਤੀ ਸੁਰਿੰਦਰ ਕੌਰ ਜੀ ਨੇ ਅੱਜ ਕਾਗਜ਼ ਦਾਖਲ ਕੀਤੇ ਹੈ। ਮੈਂ ਇਹਨਾਂ ਨੂੰ ਬਹੁਤ-ਬਹੁਤ ਸ਼ੁਭਕਾਮਨਾਵਾਂ ਦਿੰਦਾ ਤੇ ਮੈਂ congress ਹਾਈ ਕਮਾਂਡ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਕ ਬਹੁਤ ਹੀ ਨੇਕ, ਸੂਝਵਾਨ ਗਰਾਸ ਰੂਟ ਵਰਕਰ, ਇੱਕ ਮਹਿਲਾ ਉਮੀਦਵਾਰ ਨੂੰ ਐਲਾਨਿਆ ਤੇ ਸਾਨੂੰ ਇਹਨਾਂ ਦੇ ਉਮੀਦਵਾਰ ਬਣਨ ਦੇ ਨਾਲ ਬੜਾ ਬਲ ਮਿਲਿਆ, ਕਿਉਂਕਿ ਇੱਥੇ ਡਿਮਾਂਡ ਸੀ ਕਿ ਮਹਿਲਾ ਉਮੀਦਵਾਰ ਤੁਸੀਂ ਕਦੇ ਨਹੀਂ ਦਿੰਦੇ, ਮਹਿਲਾ ਉਮੀਦਵਾਰ ਦਿਓ। ਤੇ ਨਾਲ ਨਾਲ congress ਦੇ ਵਰਕਰ ਨੂੰ ਇਹ ਸੀ ਕਿ ਸਾਡੇ ਵਿੱਚੋਂ ਦਿਓ, ਤੁਸੀਂ ਹਮੇਸ਼ਾ ਵੱਡੇ ਲੀਡਰ ਬਾਹਰੋਂ ਲਿਆ ਕੇ ਜਾਂ ਵੱਡੇ ਲੀਡਰ ਦਿੰਦੇ। ਸੋ ਅੱਜ ਪਰਿਵਾਰਵਾਦ ਵੀ ਨਹੀਂ ਰੱਖਿਆ ਪਾਰਟੀ ਨੇ ਤੇ ਇੱਕ ਮਹਿਲਾ ਨੂੰ ਵੀ ਉਮੀਦਵਾਰ ਬਣਾਇਆ। ਮੈਂ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਕਾਗਜ਼ ਭਰੇ ਹੈ। ਮੈਂ ਬੀਬੀ ਸੁਰਿੰਦਰ ਕੌਰ ਜੀ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਦਿੰਦਾ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ 20 ਦਿਨਾਂ ਦੇ ਵਿੱਚ ਲੋਕਾਂ ਕੋਲ ਜਾਵਾਂਗੇ, ਵੋਟਾਂ ਮੰਗਾਂਗੇ ਤੇ ਵੱਡੇ ਪੱਧਰ ਤੇ ਮੈਨੂੰ ਯਕੀਨ ਹੈ ਕਿ congress ਪਾਰਟੀ ਦੀ ਜਿੱਤ ਹੋਏਗੀ।
ਉਹਦੇ ਜਵਾਬ 'ਚ ਵੜਿੰਗ ਸਾਹਿਬ ਨੇ ਜਵਾਬ ਦਿੱਤਾ, ਤੁਹਾਡਾ ਕੀ ਇਹਦੇ ਤੇ?
ਦੇਖੋ, ਮੈਂ ਇਹ ਕਹਿਣਾ ਕਿ ਪਾਰਟੀਆਂ ਇੰਟਰੋਸਪੈਕਸ਼ਨ ਹਮੇਸ਼ਾ ਕਰਦੀਆਂ ਰਹਿੰਦੀਆਂ। ਜੇ ਜਿੱਤਿਆ ਹੋਵੇ ਤਾਂ ਵੀ ਕਰਨੀ ਹੁੰਦੀ ਹੈ, ਜੇ ਹਾਰਿਆ ਹੋਵੇ ਤਾਂ ਵੀ ਕਰਨੀ ਹੁੰਦੀ ਹੈ। ਜੋ ਹਾਲਾਤਾਂ ਦੇ ਮੱਦੇਨਜ਼ਰ ਜਿਸ ਤਰੀਕੇ ਦੇ ਨਾਲ ਸਾਨੂੰ ਵੋਟ ਪਈ ਹੈ ਜਾਂ ਜਿੰਨੇ ਸਾਡੀਆਂ ਸੀਟਾਂ ਜਿੱਤੀਆਂ, ਉਸ ਦੇ ਨਾਲ ਕੋਈ ਹਰਜ ਨਹੀਂ ਹੈ ਜੇ ਉਸ ਨੂੰ ਹੋਰ ਘੋਖਿਆ ਜਾਵੇ ਕਿ ਕਿਆ ਕਿਆ ਕਿੱਥੇ ਕਮੀਆਂ ਰਹੀਆਂ ਤੇ ਕਿੱਥੇ ਸਾਨੂੰ ਸਟਰੈਂਥ ਮਿਲੀ ਹੈ। ਇਹ ਦੇਖ ਲੈਣ 'ਚ ਕੋਈ ਹਰਜ ਨਹੀਂ ਹੈ, ਪਾਰਟੀ ਨੂੰ ਦੇਖ ਲੈਣਾ ਚਾਹੀਦਾ। ਇਹ ਤਾਂ ਹਮੇਸ਼ਾ ਹੀ ਰਹਿੰਦਾ ਹੈ। ਤੁਸੀਂ ਕਦੇ ਵੀ ਇਲੈਕਸ਼ਨ ਲੜੋ, ਮੈਂ 1.75 ਲੱਖ ਵੋਟਾਂ ਤੇ ਜਿੱਤਿਆ, ਤਾਂ ਮੈਨੂੰ ਅੱਜ ਵੀ ਲੱਗਦਾ ਕਿ ਜੇ ਮੈਂ ਇਹ ਗੱਲਾਂ ਵੀ ਕਰ ਲੈਂਦਾ ਤਾਂ ਮੈਂ ਹੋਰ ਸ਼ਾਇਦ ਜਿੱਤਦਾ।
ਰਹਿੰਦਾ ਤਾਂ ਹੈਗਾ, ਇੱਕ ਤਾਂ ਜਨਰਲ ਸਟੇਟਮੈਂਟ
ਸੋ ਇਸ ਕਰਕੇ ਇਹ ਹਮੇਸ਼ਾ ਹੀ ਰਹਿੰਦਾ ਕਿ ਜੇ ਅਸੀਂ 7 ਜਿੱਤੇ ਹੈ, ਕਿਉਂ ਨਹੀਂ ਜਿੱਤੀ ਜਾ ਸਕਦੀ ਸੀ ਜੀ?
ਨਹੀਂ, ਜਿਵੇਂ ਇੱਕ ਆਇਆ ਵੀ ਆਨੰਦ।
ਮੈਂ ਤਾਂ ਹਮੇਸ਼ਾ ਕਹਿਣਾ ਕਿ ਜਿੱਤੀ ਜਾ ਸਕਦੀ ਸੀ ਔਰ ਲੀਡ ਵੀ ਹੋਰ ਵੱਧ ਸਕਦੀ ਸੀ, ਸਾਡਾ ਵੋਟ ਸ਼ੇਅਰ ਵੀ ਹੋਰ ਵੱਧ ਸਕਦਾ ਸੀ। ਇਹ ਹੁੰਦਾ ਹੀ ਹੈ। ਸੋ ਪਾਰਟੀ ਨੂੰ ਇਹ ਦੇਖਣ 'ਚ ਕੋਈ ਹਰਜ ਨਹੀਂ। ਦੇਖੋ, ਬਾਰਡਰ ਵਿੱਚ ਲੜਾਈ ਲੜਨ ਕਹਿੰਦੇ ਗਿਆ ਸੀ, ਉੱਥੋਂ ਜਿੱਤ ਕੇ ਵਾਪਸ ਆ ਰਿਹਾ ਸੀ, ਰਸਤੇ 'ਚ ਪਤਾ ਲੱਗਿਆ ਕਿ ਅਜੇ ਲੜਾਈ ਖਤਮ ਨਹੀਂ ਹੋਈ, ਵਾਪਸ ਆ ਜਾਓ। ਸੋ ਮੈਨੂੰ ਐਂ ਦੱਸੋ ਕਿ ਕਿਹੜੀ ਜਿੱਤ ਕਰਕੇ ਆ ਰਿਹਾ ਸੀ ਜਿਹੜੇ ਰਾਤ ਪਟਾਕੇ ਚੱਲਣੇ ਸ਼ੁਰੂ ਕਰਤੇ? ਇਹ ਕਰਦੇ ਕੀ ਆਏ ਆਮ ਆਦਮੀ ਪਾਰਟੀ ਵਾਲੇ? ਯਾਰ, ਤੁਸੀਂ ਹਜ਼ਾਰਾਂ ਕਰੋੜ ਰੁਪਏ ਦੇ ਘਪਲੇ ਦੇ ਵਿੱਚ ਅੰਦਰ ਹੋ ਤੇ Punjab ਦੇ ਵਿੱਚ ਜਿਹੜਾ ਘਪਲਾ ਹੋਇਆ, ਮੈਂ ਉਸ ਦੀ ਵੀ ਮੰਗ ਕਰਦਾ ਕਿ ਜਿਹੜਾ ਸ਼ਰਾਬ ਸੇਮ ਪਾਲਿਸੀ ਹੈ, ਦਿੱਲੀ ਵਾਲਿਆਂ ਨੇ ਮਾੜੀ ਪਾਲਿਸੀ ਔਰ ਘਪਲੇ ਵਾਲੀ ਪਾਲਿਸੀ ਦੇਖ ਕੇ ਡਰ ਕੇ ਵਾਪਸ ਲੈ ਲਈ, ਲੇਕਿਨ Punjab ਵਾਲਿਆਂ ਨੇ ਤਾਂ ਉਹੀ ਪਾਲਿਸੀ ਅੱਜ ਤੱਕ ਚਲਾਈ ਵੀ ਹੈ। ਉਹੀ ਜਿਹੜਾ ਥੋਕ ਦਾ ਕਮਿਸ਼ਨ ਹੈ ਉਹ ਡਬਲ ਕਰਕੇ ਵੰਡੀ ਜਾ ਰਹੇ ਹੈ ਤੇ ਕਰੋੜਾਂ ਹਜ਼ਾਰਾਂ ਕਰੋੜ ਦਾ ਘਪਲਾ Punjab ਦੇ ਵਿੱਚ ਵੀ ਹੈ। ਮੈਂ ਇਹ ਮੰਗ ਕਰਦਾ ਕਿ Punjab ਵਿੱਚ ਵੀ ਇਸ ਦੀ ਘੋਖ ਹੋਣੀ ਚਾਹੀਦੀ ਹੈ ਤੇ ਜਿਹੜੇ ਲੋਕ ਲੁੱਟ ਰਹੇ ਦੋਵੇਂ ਹੱਥੀਂ Punjab ਨੂੰ, ਉਹਨਾਂ ਨੂੰ ਸਾਹਮਣੇ ਲਿਆਉਣਾ ਚਾਹੀਦਾ।
congress ਕਾਫੀ ਟਾਈਮ ਤੋਂ ਡਿਮਾਂਡ ਕਰ ਰਹੀ ਹੈ, ਤੁਹਾਨੂੰ ਕੀ ਲੱਗਦਾ ਵੀ Punjab 'ਚ ਇਹ ਵਾਲੀ ਇਹ ਜਿਹੀ ਇਨਕੁਆਇਰੀ, if it is same, ਕਿਉਂ ਨਹੀਂ?
ਐਦਾਂ ਕਿ ਸਾਡੇ ਮੁੱਖ ਮੰਤਰੀ ਜੀ ਜਾਂਦੇ ਆ, ਅਮਿਤ ਸ਼ਾਹ ਨੂੰ ਮੱਥਾ ਟੇਕ ਕੇ ਆਉਂਦੇ ਆ ਤੇ ਉਹਨਾਂ ਦੇ 6 ਮਹੀਨੇ ਲੰਘ ਜਾਂਦੇ ਆ। ਹੁਣ 6 ਮਹੀਨੇ ਪੂਰੇ ਹੋਣ ਵਾਲੇ ਆ, ਹੁਣ ਫੇਰ ਜਾਣਗੇ।
ਸੀਐਮ ਸਾਹਿਬ ਜਲੰਧਰ ਰਹੋਗੇ, ਲੱਗਦਾ ਕਿ ਫਰਕ ਪਊਗਾ ਚੋਣਾਂ 'ਚ ਇਸ ਚੀਜ਼ ਨਾਲ?
ਕੌਣ ਜਲੰਧਰ ਰਹੇਗਾ?
ਸੀਐਮ ਸਾਹਿਬ ਖੁਦ ਰਹਿਣ ਲੱਗੇ।
ਉਹ ਯਾਰ, ਪਹਿਲੇ ਉਰੇ ਤਾਂ ਦੜਾ ਸੱਟਾ ਬਹੁਤ ਚੱਲਦਾ, ਨਸ਼ਾ ਪਹਿਲੇ ਉਰੇ ਬਹੁਤ ਹੈ, ਤੁਸੀਂ ਉਹਨੂੰ ਉਰੇ ਹੋਰ ਲਿਆ ਕੇ ਬਿਠਾ ਕੇ ਹੋਰ ਵੱਧ ਜੂਗਾ। ਸਾਰੇ Punjab ਦੇ ਵਿੱਚ ਵੱਧ ਗਿਆ। ਜਿਸ ਦਿਨ ਦਾ ਇਹ ਮੁੱਖ ਮੰਤਰੀ ਬਣਿਆ, ਘਰ ਘਰ ਦੇ ਵਿੱਚ ਨਸ਼ਾ ਵਿਕਣ ਲੱਗ ਗਿਆ। ਮੈਂ ਪਹਿਲਾਂ ਕਿਹਾ ਸੀ, ਸਟੇਟ ਚਲਾਉਣ ਦੇ ਵਿੱਚ ਔਰ ਸਟੇਜ ਚਲਾਉਣ ਦੇ ਵਿੱਚ ਫਰਕ ਹੈ। ਇਹ ਬੰਦਾ 2 ਸਾਲ ਤੋਂ ਸਟੇਜ ਹੀ ਚਲਾ ਰਿਹਾ, ਇਹਨੇ ਸਟੇਟ ਨਹੀਂ ਚਲਾਈ, ਨਾ ਹੀ ਇਸ ਤੋਂ ਚੱਲਣੀ ਹੈ। ਬੜੀ ਛੇਤੀ ਮੈਨੂੰ ਪੂਰੀ ਉਮੀਦ ਹੈ ਕਿ ਇਸ ਤੋਂ ਨਿਜਾਤ ਮਿਲ ਜਾਣੀ ਆ। ਤੁਸੀਂ ਚੋਣ ਜਿਤਾਓ ਸਾਨੂੰ, ਉਸ ਤੋਂ ਬਾਅਦ ਇਹਨਾਂ ਦੀ ਛੁੱਟੀ ਹੋ ਜਾਣੀ।
ਤੁਸੀਂ ਇਹ ਵੀ ਕਿਹਾ ਸੀ ਕਿ ਇਸ ਇਲੈਕਸ਼ਨ ਤੋਂ ਬਾਅਦ ਆਪ ਹਾਰੂਗੀ ਤੇ ਇਹਨਾਂ ਦੀ ਗਵਰਨਮੈਂਟ ਜਾਊਗੀ।
ਹਾਂ, ਮੈਂ ਤਾਂ ਅੱਜ ਵੀ ਕਹਿ ਰਿਹਾ, ਥੋੜ੍ਹਾ ਜਿਹਾ ਤਾਂ ਟਾਈਮ ਤਾਂ ਲੱਗੂਗਾ ਨਾ, ਥੋੜ੍ਹਾ ਜਿਹਾ ਟਾਈਮ ਲਓ। ਇਹ ਜਾ ਰਹੀ ਹੈ ਸਰਕਾਰ ਬੜੀ ਛੇਤੀ। ਇਹ ਹੁਣ ਆਪਣੇ ਆਖਰੀ ਪੜਾਅ ਦੇ ਵਿੱਚ ਹੈ, ਆਖਰੀ ਦਿਨਾਂ ਦੇ ਵਿੱਚ ਹੈ। ਉਸ ਤੋਂ ਬਾਅਦ
ਵਜ੍ਹਾ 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 how and why?
ਵਜ੍ਹਾ ਨਾ ਕੰਮ। ਦੇਖੋ, ਗੱਲ ਸੁਣੋ, ਇਹਨਾਂ ਦੇ ਇੱਕ ਛਾਬਾ ਹੁੰਦਾ ਨਾ, ਛਾਬੇ 'ਚ ਡੱਡੂ ਪਾ ਦਿਓ, ਉਹ ਕਦੇ ਇੱਕ ਗਿਰ ਜਾਂਦਾ, ਕਦੇ ਦੋ ਬਾਹਰ ਗਿਰ ਜਾਂਦੇ, ਕਦੇ ਛਾਬਾ ਉਲਟਾ ਹੋ ਜਾਂਦਾ। ਛਾਬਾ ਉਲਟਾ ਹੋਣ ਵਾਲਾ ਤੇ ਇਹ ਸਰਕਾਰ ਰਹਿਣੀ ਨਹੀਂ ਹੈ ਥੋੜੇ ਦਿਨਾਂ ਤੱਕ। ਆਹ ਇਲੈਕਸ਼ਨ ਦੀ ਵੇਟ ਕਰ ਲਓ ਤੁਸੀਂ, ਜਾਂ ਜ਼ਿਆਦਾ ਦੇ ਜ਼ਿਆਦਾ 4 ਇਲੈਕਸ਼ਨ ਜਿਹੜੇ ਮਹੀਨੇ ਦੇ ਵਿੱਚ ਵਿੱਚ ਅਗਲੇ 'ਚ ਹੋ ਜਾਣੇ।
ਪਰ ਚੰਨੀ ਸਾਹਿਬ, ਤੁਹਾਡੀ ਜਗ੍ਹਾ ਤੇ ਹੁਣੇ ਹਰਪਾਲ ਚੀਮਾ ਬੈਠੇ ਸੀ।
ਅੰਮ੍ਰਿਤਪਾਲ ਸਿੰਘ ਤੇ ਐਨਐਸਏ ਵਧਾਤਾ ਗਿਆ।
5 ਚੋਂ 4 ਨਹੀਂ ਹੋਈ, 13 ਚੋਂ 3 ਗਰੰਟੀਆਂ ਰਹਿ ਗਈਆਂ, ਉਹ ਵੀ ਹੁਣ ਖਤਮ ਹੋ ਜਾਣੀ ਹੈ। ਇਹ ਐਦਾਂ ਹੈ ਕਿ ਘੱਟ ਤੇ ਘੱਟ ਲੋਕਾਂ ਦੇ ਫਤਵੇ ਦੇ ਅੱਗੇ ਸਿਰ ਝੁਕਾਉਣਾ ਚਾਹੀਦਾ। ਲੋਕਾਂ ਨੇ ਉਸ ਨੂੰ ਚੁਣ ਕੇ ਆਪਣਾ ਨੁਮਾਇੰਦਾ ਬਣਾਇਆ, Let him represent the public. ਉਸ ਨੂੰ ਮੌਕਾ ਦੇਣਾ ਚਾਹੀਦਾ ਕਿ ਉਹ ਪਬਲਿਕ ਦੇ ਜਿਹੜੇ ਜਿਨ੍ਹਾਂ ਨੇ ਉਹਨਾਂ ਨੂੰ ਚੁਣਿਆ, ਉਹਨਾਂ ਨੂੰ ਪਾਰਲੀਮੈਂਟ 'ਚ ਜਾ ਕੇ ਰਿਪਰੈਜ਼ੈਂਟ ਕਰੇ। ਸੋ ਇਸ ਤਰ੍ਹਾਂ ਅਨਸੈਸਰੀਲੀ ਬਿਨਾਂ ਕਾਰਨ ਤੋਂ ਐਨਐਸਏ ਬਣਾਉਣਾ ਕੋਈ ਚੰਗੀ ਗੱਲ ਨਹੀਂ ਹੈ। ਮੈਂ ਇਸ ਦੀ ਨਿੰਦਾ ਕਰਦਾ। ਦੇਖੋ, ਗੱਲ ਇਹ ਹੈ ਕਿ ਸ਼ਰਮ ਤਾਂ ਇਹਨਾਂ ਨੂੰ ਆਪ ਆਉਣੀ ਚਾਹੀਦੀ ਹੈ ਕਿ ਜਿਹੜੀ ਪਾਲਿਸੀ ਪਿੱਛੇ ਸੀਐਮ ਦਿੱਲੀ ਅੰਦਰ ਬੈਠਾ ਹੈ, ਤੁਸੀਂ ਉਹੀ ਪਾਲਿਸੀ ਚਲਾਈ ਜਾਂਦੇ ਹੋ। ਤੁਸੀਂ ਸ਼ਰਮ ਕਰੋ, ਤੁਸੀਂ ਇਹ ਲੁੱਟ ਬੰਦ ਕਰੋ। ਲੇਕਿਨ ਸ਼ਰਾਬੀਆਂ ਦੀ ਸਰਕਾਰ ਹੈ, ਨਸ਼ੇ ਵਿਕ ਰਹੇ ਆ ਤੇ ਨਸ਼ੇ ਇੱਥੇ ਵੱਧ ਰਹੇ ਆ। ਜਿੰਨਾ ਚਿੱਟਾ ਵੈਸਟ ਦੇ ਵਿੱਚ ਵਿਕ ਰਿਹਾ, ਸ਼ਾਇਦ ਕਿਤੇ ਨਹੀਂ ਵਿਕਦਾ। ਜਿੰਨਾ ਨਰਕ ਵੈਸਟ ਦੇ ਵਿੱਚ ਹੈ, ਸ਼ਾਇਦ ਕਿਤੇ Punjab ਦੇ ਵਿੱਚ ਨਹੀਂ ਹੈ। ਵੈਸਟ ਦੇ ਲੋਕ ਅੱਜ ਉਸ ਦਾ ਜਵਾਬ ਦੇਣਗੇ ਆਉਣ ਵਾਲੇ ਦਿਨਾਂ 'ਚ। ਅੱਛਾ, ਐਸੀ ਜਿਹੜੇ ਮੁੱਦੇ ਇਹਨਾਂ ਨੇ ਮੇਰੇ ਤੋਂ ਮੁੱਦੇ ਪੁੱਛਿਆ, ਨਸ਼ਿਆਂ ਦਾ ਮੁੱਦਾ ਮੇਨ ਹੈ ਜੀ। ਇਸ ਵੈਸਟ ਹਲਕੇ ਦੇ ਵਿੱਚ ਹਰ ਗਲੀ ਦੇ ਵਿੱਚ ਪਾਣੀ ਘੁੰਮ ਰਿਹਾ ਗੰਦਾ। ਮੈਂ ਕੱਲ੍ਹ ਹੀ ਗੰਦੇ ਪਾਣੀ ਵਿੱਚ ਨੂੰ ਲੰਘ ਕੇ ਆਇਆ, ਸਮੈਲ ਇੰਨੀ ਹੈ ਕਿ ਉੱਥੇ ਰਹਿਣਾ ਮੁਹਾਲ ਹੈ। ਪੀਣ ਵਾਸਤੇ ਗੰਦਾ ਪਾਣੀ ਆਉਂਦਾ ਹੈ ਲੋਕਾਂ ਦੇ ਘਰਾਂ ਦੇ ਵਿੱਚ। ਐਸੀ ਇੱਥੇ ਨਸ਼ਾ ਖਤਮ ਕਰਨਾ ਔਰ ਇੱਥੇ ਦੀ ਡਿਵੈਲਪਮੈਂਟ ਸਿੱਧੀ ਕਰਨੀ ਹੈ। ਮੈਂ ਐਮਸੀ ਰਿਹਾ, ਭੈਣ ਜੀ ਐਮਸੀ ਰਹੇ, ਸਾਨੂੰ ਪਤਾ ਹੈ ਕਿਸ ਤਰੀਕੇ ਦੇ ਨਾਲ ਡਿਵੈਲਪਮੈਂਟ ਕਰਾਉਣੀ ਹੈ। ਅੱਜ ਇਹ ਸਰਕਾਰ ਨੂੰ ਜੇ ਸਬਕ ਸਿਖਾਓਗੇ ਤਾਂ ਇਹਨਾਂ ਨੂੰ ਹਲੂਣਾ ਦੇਣਾ, ਇਸ ਕਰਕੇ ਇਹਨਾਂ ਨੂੰ ਹਰਾਉਣਾ ਜ਼ਰੂਰੀ ਹੈ। ਇੱਥੇ ਮੁੱਖ ਮੰਤਰੀ ਆ ਕੇ ਬੈਠ ਜਾਵੇ, ਇੱਥੇ ਜਿਹੜਾ ਮਰਜ਼ੀ ਆ ਕੇ ਬੈਠੇ, ਲੇਕਿਨ ਲੋਕਾਂ ਨੇ ਜਿਹੜੀ ਵੋਟ ਹੈ ਉਹ ਸਰਕਾਰਾਂ ਦੇ ਉਲਟ ਪਾਉਣੀ ਹੈ, ਚਾਹੇ ਉਹ ਕੇਂਦਰ ਸਰਕਾਰ ਹੈ, ਚਾਹੇ ਉਹ Punjab ਦੀ ਸਰਕਾਰ ਹੈ।
ਜਦੋਂ ਉਸ ਲੈਵਲ ਤੇ ਆਵਾਂਗੇ, ਫਿਰ ਤੁਸੀਂ ਗੱਲ ਕਰਿਓ, ਮੈਂ ਜਵਾਬ ਦਊਂ।
ਤੁਹਾਡੇ ਤੇ ਜਿਹੜਾ congress ਪਾਰਟੀ ਨੇ ਜਿਹੜਾ ਵਿਸ਼ਵਾਸ ਜਤਾਇਆ, ਉਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਦੁਬਾਰਾ ਤੋਂ ਵਿਸ਼ਵਾਸ ਜਤਾਇਆ congress ਪਾਰਟੀ ਨੇ, ਤੁਹਾਨੂੰ ਕੈਂਡੀਡੇਟ ਨਵਾਜ਼ਿਆ ਆ, ਤੇ ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਤੁਹਾਨੂੰ ਕਹਿ ਮੈਂ ਧੰਨਵਾਦੀ ਹਾਂ।
ਮੈਂ congress ਪਾਰਟੀ ਹਾਈ ਕਮਾਨ ਦੀ ਤਹਿ ਦਿਲੋਂ ਧੰਨਵਾਦੀ ਹਾਂ, ਜਿਹੜਾ ਉਹਨਾਂ ਨੇ ਇੱਕ ਮਹਿਲਾ ਵਰਕਰ ਨੂੰ, ਇੱਕ ਜਲੰਧਰ ਦੀ ਬੇਟੀ ਨੂੰ, ਇੱਕ Punjab ਦੀ ਧੀ ਨੂੰ ਟਿਕਟ ਦੇ ਨਾਲ ਨਵਾਜ਼ਿਆ। ਮਹਿਲਾ ਵਰਗ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਇਸ ਚੀਜ਼ ਦਾ, ਔਰ ਅਸੀਂ ਇਹ ਜਿਹੜੀ ਸੀਟ ਆ, ਸਾਡੇ ਵੈਸਟ ਦੇ ਜਿਹੜੇ ਵੋਟਰ ਆ, ਇਹ ਸੀਟ ਜਿੱਤ ਕੇ ਅਸੀਂ congress ਦੀ ਝੋਲੀ। ਚੰਨੀ ਸਾਹਿਬ ਨੇ ਹੁਣੇ ਤੁਹਾਨੂੰ ਦੱਸਿਆ ਕਿ ਮੇਨ ਮੁੱਦੇ ਜਿਹੜੇ ਹੈਗੇ ਆ, ਜਿਸ ਤਰ੍ਹਾਂ ਜੇ ਤੁਸੀਂ ਵੈਸਟ ਦੇ ਕਹਿੰਦੇ ਤਾਂ ਦੱਸਿਆ ਕਿ ਨਸ਼ਾ ਹੈਗਾ, ਔਰ 23 ਵਾਰਡ ਹੈਗੇ ਆ ਜਲੰਧਰ ਵੈਸਟ ਦੇ ਵਿੱਚ, ਹਰ ਵਾਰਡ ਦੇ ਵਿੱਚ ਇਹੋ ਹੀ ਪ੍ਰੋਬਲਮ ਹੈ। ਔਰ ਜਦੋਂ ਦੀ ਇਹ 2.5 ਸਾਲਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਬੇੜਾ ਗਰਕ ਹੋ ਗਿਆ। ਨਾ ਕਿਤੇ ਲਾਅ ਐਂਡ ਆਰਡਰ ਦੀ ਸਥਿਤੀ ਨਾਰਮਲ ਹੈਗੀ ਆ, ਨਸ਼ਿਆਂ ਦੀ ਭਰਮਾਰ ਹੈ, ਲਾਟਰੀ ਸਿਸਟਮ ਜ਼ੋਰਾਂ ਤੇ ਆ। ਮੈਂ ਇੱਕ ਦੋ ਜਗ੍ਹਾ ਗਈ ਜਦੋਂ ਚੰਨੀ ਸਾਹਿਬ ਦੇ ਨਾਲ ਵੀ ਅਸੀਂ ਇਲੈਕਸ਼ਨ ਕੈਂਪੇਨ ਤੇ ਜਾਂਦੇ ਰਹੇ ਹਾਂ, ਔਰ ਬੀਬੀਆਂ ਰੋਂਦੀਆਂ ਕਿ ਸਾਡੇ ਬੱਚੇ ਦੇਖੋ ਪਏ ਆ, ਜਿਨ੍ਹਾਂ ਨੇ ਕਮਾਈ ਕਰਕੇ ਮਾਂ-ਬਾਪ ਨੂੰ ਖਿਲਾਉਣਾ ਸੀਗਾ, ਉਹ ਮਾਂ-ਬਾਪ ਉਹਨਾਂ ਵੱਲ ਦੇਖ ਕੇ ਤਿਲ ਤਿਲ ਮਰਦੇ ਪਏ ਆ। ਇਹ ਦੇਣ ਹੈ ਇਸ ਆਮ ਆਦਮੀ ਪਾਰਟੀ ਦੀ ਸਰਕਾਰ।
ਨਹੀਂ, ਅਸੀਂ ਵੈਸਟ ਦੇ ਮੁੱਦਿਆਂ ਤੇ ਕੰਸੰਟਰੇਟ ਕਰਨਾ ਤੇ ਵੈਸਟ ਦੇ ਮੁੱਦਿਆਂ ਤੇ ਹੀ ਕੰਸੰਟਰੇਟ ਕਰਾਂਗੇ। ਯਾਰ, ਅਮਨ ਅਰੋੜੇ ਨੂੰ ਆਪ ਨਹੀਂ ਕੋਈ ਪੁੱਛਦਾ ਵਿਚਾਰੇ ਨੂੰ, ਮੈਂ ਕਿਵੇਂ ਉਹਦੇ ਲੈ ਲਿਆ, ਪੁੱਛ ਗਿੱਛ ਉਹਦੀ ਕੋਈ ਹੈ ਨਹੀਂ, ਪਤਾ ਨਹੀਂ ਕਿਸ ਤਰ੍ਹਾਂ ਕਿੱਥੇ ਤੁਹਾਨੂੰ ਟੱਕਰ ਗਿਆ ਹੋਣਾ।